ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਵੀਰਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। Contact number 9906382025। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਪਹਿਲਣ ਸੂਈ ਵੱਛੀ ਤਾਜੀ, ਬਸ ਕੱਲ੍ਹ ਸ਼ਾਮ ਦੀ ਸੂਈ ਆ। ਅੱਜ ਤਰੀਕ ਹੋ ਗਈ 14/11, ਸ਼ਾਮ ਦਾ ਸਮਾਂ। ਬਹੁਤ ਸੋਹਣੀ ਆ ਵੱਛੀ, ਬੱਚਾ ਦਿੱਤਾ ਇਹਨੇ, ਪਿੱਛੇ ਵੀ ਫੀਮੇਲ ਕਾਫੀ ਆਈ ਆ। ਫੁੱਲ ਕੱਦ ਕਾਠੀ ਦੀ ਵੱਛੀ ਆ, ਚੰਗਾ ਰੰਗ ਆ, ਚੰਗੀ ਬਰੀਡ ਵਾਈਜ਼ ਆ। ਆ ਚੈੱਕ ਕਰੋ ਤੁਸੀਂ ਥਣ ਦੀ ਕੁਆਲਿਟੀ, ਬਹੁਤ ਸੋਹਣਾ ਹਵਾਨਾ, ਮੁੱਠੀ ਵਾਲਾ ਥਣ ਲੱਗਾ। 2-4 ਦਿਨ ਦੇ ਵਿੱਚ ਪੂਰੀ ਭਰ ਕੇ ਹੋਰ ਤਿਆਰ ਹੋ ਜੂਗੀ। ਆ ਚੈੱਕ ਕਰੋ, ਬਹੁਤ ਵਧੀਆ, ਚੰਗੀ ਹਾਈਟ ਆ, ਚੰਗਾ ਪਿੱਠ ਪੁੜਾ। ਬਾਕੀ ਜਿਹੜਾ ਇਹਦਾ ਰੇਟ ਆ 56,000 ਰੁਪਏ, ਉਹਦੇ 'ਚ ਆਪਾਂ ਮਾਣ ਤਾਨ ਜ਼ਰੂਰ ਕਰਾਂਗੇ। ਆਹ ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ। ਇੱਕ Jersey ਆ ਨਾਲ ਹੋਰ। ਇਹਦਾ ਜਿਹੜਾ ਸੂਣ ਦਾ ਸਮਾਂ ਵਾ 4-5 ਦਿਨ ਬਾਕੀ ਆ। ਮੈਂ ਹੁਣ ਇਸ ਟਾਈਮ ਇਕੱਲਾ ਸੀ, ਵੀਡੀਓ ਤੋਰ ਕੇ ਬਣਾਉਣ ਨੂੰ ਕੋਈ ਨਹੀਂ ਸੀ। ਤਾਂ ਇਹ Jersey ਆ, ਚੰਗੀ ਆ ਬਰੀਡ ਵਾਈਜ਼।